ਬਹੁਤ ਇੱਕ ਅਨਪ੍ਰੈਸੀਡੈਂਟਡ ਐਤਕੀਂ ਮਾਰ ਪਈ ਹੈ, ਬੜੇ ਸਾਲਾਂ ਬਾਅਦ ਇਸ ਤਰ੍ਹਾਂ ਹੋਇਆ ਜੀ। ਤੇ ਅੱਜ ਡਿਸਕਸ਼ਨ ਚੱਲੇਗੀ। ਅਸੀਂ ਜੋ ਮੰਗ ਕਰ ਰਹੇ ਹਾਂ ਕਿ ਜਿਹੜਾ ਡਿਜ਼ਾਸਟਰ ਰਿਲੀਫ ਫੰਡ ਹੈ, ਉਹਦੇ 'ਚ ਜਿਹੜੀਆਂ ਕੰਡੀਸ਼ਨ ਨੇ ਉਹ ਥੋੜ੍ਹੇ ਰਿਲੈਕਸ ਕੀਤੀਆਂ ਜਾਣ ਤਾਂ ਕਿ ਅਸੀਂ ਮੁਆਵਜ਼ਾ ਜ਼ਿਆਦਾ ਦੇ ਸਕੀਏ। ਔਰ ਸੈਂਟਰ ਕੋਲ ਡਿਮਾਂਡ ਵੀ ਕਰਾਂਗੇ, ਕਿਉਂਕਿ ਸੈਂਟਰ ਕੋਲ ਉਹਨਾਂ ਦਾ ਜਿਹੜਾ ਕਿੱਟੀ ਭਰੀ ਪਈ ਹੈ, ਕਿ ਜਿਸ ਤਰ੍ਹਾਂ ਸਾਡਾ ਤੇਲ ਵਗੈਰਾ ਉਹਨਾਂ ਨੇ ਬਹੁਤ ਸਾਰਾ ਮਹਿੰਗੇ ਰੇਟ ਤੇ ਵੇਚਿਆ ਸਾਨੂੰ, ਉਹ ਮਿਲਿਆ ਸਸਤਾ ਉਹਨਾਂ ਨੂੰ। ਸੋ ਕਾਫੀ ਪੈਸੇ ਉਹਨਾਂ ਕੋਲ ਹੈਗੇ ਆ ਤੇ ਉਹਨਾਂ ਨੂੰ ਵੰਡ ਕੇ ਦੇਣਾ ਚਾਹੀਦਾ, ਮਤਰੇਈ ਮਾਵਾਂ ਨਾਲ ਉਹਨਾਂ ਨੂੰ ਸਲੂਕ ਨਹੀਂ ਕਰਨਾ ਚਾਹੀਦਾ। ਸੋ ਸਾਨੂੰ ਆਸ ਹੈ ਕਿ ਅਸੀਂ ਕਾਫੀ ਡਿਸਕਸ ਕਰਾਂਗੇ ਹੋਰ ਜੋ ਵੀ ਸਿੱਖਾਂਗੇ ਇਸ ਗੱਲ ਚੋਂ ਅੱਜ ਵੀ ਕਿੱਥੇ ਗਲਤੀਆਂ ਕਿਹਨੇ ਕੀਤੀਆਂ ਨੇ ਤੇ ਅਗਾਂਹ ਰੈਕਟੀਫਾਈ ਕੀਤੀਆਂ ਜਾਣ ਤੇ ਸਾਰਾ ਕੁਝ ਦੇਖਾਂਗੇ।
ਕਾਂਗਰਸ ਦਾ ਆਰੋਪ ਹੈ ਜੀ ਕਿ ਖਜ਼ਾਨਾ ਖਾਲੀ ਹੈਗਾ, ਪੈਸੇ ਲੋਕਾਂ ਤੋਂ ਮੰਗੇ ਜਾ ਰਹੇ ਨੇ।
ਨਹੀਂ, ਉਹ ਨਹੀਂ ਹੁੰਦਾ। ਦੇਖੋ, ਪੈਸੇ ਲੋਕ ਹਮੇਸ਼ਾ ਦਿੰਦੇ ਆ। ਜਦੋਂ ਕਿਤੇ ਹੜ੍ਹ ਆਉਂਦੇ ਆ, ਜਦੋਂ ਕਿਤੇ ਕੋਈ ਅਰਥਕੁਏਕ ਆਉਂਦਾ ਹੈ, ਭੂਚਾਲ ਆਉਂਦਾ, ਤੇ ਹਮੇਸ਼ਾ ਪੀਐਮ ਰਿਲੀਫ ਫੰਡ ਸ਼ੁਰੂ ਹੋ ਜਾਂਦਾ ਹੈ।
ਉਹ ਕਹਿੰਦੇ ਸੀਐਮ ਰਿਲੀਫ ਫੰਡ 'ਚ ਨਹੀਂ ਲਿੱਤੇ ਜਾ ਰਹੇ, ਬਾਹਰ ਲਿੱਤੇ ਜਾ ਰਹੇ ਆ।
ਨਹੀਂ, ਹੁਣ ਸਾਨੂੰ ਦੇਖੋ, ਬਾਕੀ ਦੇਖੋ, ਜਿਸ ਤਰ੍ਹਾਂ ਪੰਜਾਬੀ ਦਿਲ ਖੋਲ੍ਹ ਕੇ ਬਾਹਰ ਜਾਂਦੇ ਨੇ, ਆਪ ਵੀ ਪਹੁੰਚਦੇ ਨੇ, ਪੈਸੇ ਲੈ ਕੇ ਪਹੁੰਚਦੇ ਨੇ, ਉਸ ਤਰ੍ਹਾਂ ਸਾਡੇ ਵੱਲ ਨਹੀਂ ਲੋਕ ਆਏ। ਸੋ ਸਾਨੂੰ ਥੋੜ੍ਹਾ ਜਿਹਾ ਰੋਸ ਇਸ ਗੱਲ ਦਾ ਹੈਗਾ ਕਿ ਜਿਵੇਂ ਅਸੀਂ ਪੰਜਾਬੀ ਐਕਸਪੈਕਟ ਕਰਦੇ ਸੀਗੇ ਕਿ ਸਾਡੇ ਵੱਲ ਵੀ ਲੋਕ ਆਉਣ ਬਾਕੀ ਦੇਸ਼ ਵਿੱਚੋਂ, ਉਸ ਤਰ੍ਹਾਂ ਆਏ ਨਹੀਂਗੇ। ਸੋ ਸਾਨੂੰ ਆਪਣਾ ਰਿਲੀਫ ਫੰਡ ਸ਼ੁਰੂ ਕਰਨਾ ਪਿਆ। ਬਾਕੀ ਲੋਕ ਰਿਲੀਫ ਤੇ ਦੇ ਹੀ ਰਹੇ ਨੇ, ਜਿਹੜਾ ਇਤਨਾ ਸਿੰਕਰੋਨਾਈਜ਼ ਹੋ ਜਾਏਗਾ। ਉਸ ਤਰ੍ਹਾਂ ਸਭ ਲੋਕ ਵੰਡੀ ਜਾ ਰਹੇ ਨੇ, ਕਿਤੇ ਬਹੁਤਾ ਪਹੁੰਚ ਰਿਹਾ, ਕਿਤੇ ਪਹੁੰਚ ਹੀ ਨਹੀਂ ਰਿਹਾ। ਸੋ ਜੇ ਇਕੱਠੇ ਰਲ ਕੇ ਚੱਲਾਂਗੇ ਤੇ ਉਹਦੇ ਨਾਲ ਫਿਰ ਰਿਲੀਫ ਜਿਹੜੀ ਹੈ ਉਹ ਚੰਗੀ ਤਰ੍ਹਾਂ ਵੰਡੀ।
ਸਰ, ਕਾਂਗਰਸ ਕਹਿੰਦੀ ਹੈ ਜੇ ਸਰਕਾਰ ਨੇ ਪ੍ਰੋਪਰ ਧਿਆਨ ਦਿੱਤਾ ਹੁੰਦਾ ਤਾਂ ਇੰਨਾ ਨੁਕਸਾਨ ਲੋਕਾਂ ਦਾ ਨਹੀਂ ਸੀ ਹੋਣਾ।
ਹੜ੍ਹ ਤੇ ਪਹਿਲਾਂ ਵੀ ਆਏ ਨੇ, ਪਹਿਲੀ ਵਾਰ ਤੇ ਆਏ ਨਹੀਂ ਗੇ। 88 ਚ ਹੀ ਆਏ ਸੀ, ਉਦੋਂ ਸਰਕਾਰ ਸਾਡੀ ਨਹੀਂ ਸੀ, ਉਦੋਂ ਸਰਕਾਰ ਕਿਸੇ ਹੋਰ ਦੀ ਸੀਗੀ। ਚਲੋ, ਇਸ ਤਰ੍ਹਾਂ ਹੀ ਹੈ, ਇਨਸਾਨ ਜਿਹੜਾ ਹਮੇਸ਼ਾ ਸਿੱਖਦਾ ਹੈ। ਅਸੀਂ ਸਾਰੇ ਸਿੱਖਾਂਗੇ ਚੋਂ, ਕਾਂਗਰਸ ਸਿੱਖੇਗੀ, ਅਕਾਲੀ ਦਲ ਵੀ ਸਿੱਖੇਗਾ, ਅਸੀਂ ਵੀ ਸਿੱਖਾਂਗੇ ਇਹ ਚੋਂ।